ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਸਾਲਾ ਮੈਗੀ, ਜੋ ਖਾਣ 'ਚ ਬਹੁਤ ਹੀ ਟੇਸਟੀ ਆ ਤੇ ਬਹੁਤ ਮਜ਼ੇਦਾਰ, ਹਰ ਇੱਕ ਨੂੰ ਪਸੰਦ ਆ, ਬੱਚੇ ਤੋਂ ਲੈ ਕੇ ਵੱਡੇ ਤੱਕ। ਚਲੋ ਅੱਜ ਮਸਾਲਾ ਮੈਗੀ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਰੈਸਪੀ ਦੱਸਦੇ ਹਾਂ ਦੇਸੀ ਘਿਓ ਦੀ, ਕਿਸ ਤਰ੍ਹਾਂ ਆਪਾਂ ਬਣਾਈਏ ਘਰ ਵਿੱਚ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚਲੋ ਅੱਜ ਆਪਾਂ ਮੈਗੀ ਬਣਾਉਂਦੇ ਆ। ਦੋ ਮੈਗੀਆਂ ਲਈਆਂ ਹੋਈਆਂ ਮੈਂ ਤੇ ਪਾਣੀ ਗਰਮ ਰੱਖਿਆ ਹੋਇਆ ਆ ਔਰ ਪਾਣੀ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਮੈਗੀ ਵਿੱਚ ਪਾਵਾਂਗੇ। ਤੇ ਮੈਗੀ ਵਾਲਾ ਜਿਹੜਾ ਪੈਕਟ ਉਹ ਆਪਾਂ ਬਾਹਰ ਕੱਢ ਲਿਆ ਹੈ। ਇਸੇ ਤਰੀਕੇ ਨਾਲ ਆਪਾਂ ਦੂਸਰਾ ਪੈਕਟ ਪਾਵਾਂਗੇ ਵਿੱਚ ਮੈਗੀ ਦਾ। ਪਾਣੀ ਦਾ ਉਬਾਲ ਆਉਣ ਦੇਵਾਂਗੇ ਮੈਗੀ ਨੂੰ ਆਪਾਂ ਪਾਣੀ ਦੇ ਵਿੱਚ। ਬਹੁਤ ਸਵਾਦ ਬਣਦੀ ਆ ਮੈਗੀ। ਤੁਸੀਂ ਬੜੇ ਤਰੀਕਿਆਂ ਦੀ ਖਾਧੀ ਹੋਣੀ ਆ ਮੈਗੀ, ਅੱਜ ਮੇਰੇ ਤਰੀਕੇ ਨਾਲ ਖਾ ਕੇ ਦੇਖੋ ਤੇ ਕਦੇ ਘਰੇ ਜ਼ਰੂਰ ਬਣਾ ਕੇ ਟਰਾਈ ਕਰਿਓ। ਅੱਜ ਆਪਾਂ ਦੇਸੀ ਘਿਓ ਵਾਲੀ ਮੈਗੀ ਬਣਾਵਾਂਗੇ। ਕਿਹੜੀ ਮੈਗੀ ਬਣਾਵਾਂਗੇ ਅੱਜ ਆਪਾਂ? ਦੇਸੀ ਘਿਓ ਵਾਲੀ। ਬੱਚਿਆਂ ਦੀ ਡਿਮਾਂਡ ਹੈ, ਮੰਮਾ ਤੁਸੀਂ ਜਿਹੜੀ ਉਸ ਦਿਨ ਮਾਮੂ ਘਰੇ ਖਾ ਕੇ ਆਏ ਸੀ ਉਹ ਮੈਗੀ ਬਣਾ ਕੇ ਦਿਓ। ਤੇ ਮੈਂ ਚਲੋ ਅੱਜ ਆਪਾਂ ਤੁਹਾਨੂੰ ਮੈਗੀ ਬਣਾਉਣਾ ਦੱਸਦੇ ਹਾਂ। ਜਿੰਨੇ ਤੱਕ ਆਪਣੀ ਮੈਗੀ ਤਿਆਰ ਹੁੰਦੀ ਵਾ, ਉਨੇ ਚਿਰ ਆਪਾਂ ਪਿਆਜ਼, ਦੋ ਸ਼ਿਮਲਾ ਮਿਰਚ, ਇੱਕ ਟਮਾਟਰ ਕੱਟ ਲੈਨੇ ਆ। ਪਿਆਜ਼ ਨੂੰ ਆਪਾਂ ਬਰੀਕ ਬਰੀਕ ਚੌਪ ਕਰ ਲੈਣਾ ਆ। ਜੇ ਤੁਸੀਂ ਲੰਬੇ ਪਿਆਜ਼ ਪਸੰਦ ਕਰਦੇ ਤੁਸੀਂ ਲੰਬੇ ਪਾ ਲਿਓ, ਨਹੀਂ ਤਾਂ ਫਿਰ ਚੌਪ ਕੀਤੇ ਹੋਏ ਬਹੁਤ ਹੀ ਬਰੀਕ ਕਰ ਲੈਣੇ ਆ। ਸ਼ਿਮਲਾ ਮਿਰਚ ਦਾ ਆਪਾਂ ਵਿਚਲਾ ਵਾਲਾ ਪਾਰਟ ਨਹੀਂ ਪਾਉਣਾ, ਉਹ ਆਪਾਂ ਕੱਢ ਲੈਣਾ ਆ। ਪਿਆਜ਼ ਟਮਾਟਰ ਆਪਾਂ ਸ਼ਿਮਲਾ ਮਿਰਚ ਕੱਟ ਲਈਆਂ, ਹੁਣ ਆਪਾਂ ਇਹਨਾਂ ਦਾ ਤੜਕਾ ਲਗਾਵਾਂਗੇ। ਦੇਸੀ ਘਿਓ ਪਾਵਾਂਗੇ ਆਪਾਂ।
ਦੇਸੀ ਘਿਓ ਆਪਾਂ ਇੱਕ ਚਮਚ ਪਾਵਾਂਗੇ। ਦੇਸੀ ਘਿਓ ਨੂੰ ਆਪਾਂ ਗਰਮ ਹੋਣ ਦਿੰਦੇ ਆ। ਦੂਸਰੇ ਪਾਸੇ ਆਪਣੀ ਮੈਗੀ ਵੀ ਤਿਆਰ ਹੈ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਆ। ਇਹਨਾਂ ਦਾ ਸਾਰਾ ਪਾਣੀ ਕੱਢ ਲੈਂਦੇ ਆ। ਘਿਓ ਆਪਣਾ ਗਰਮ ਹੋ ਚੁੱਕਿਆ। ਫਿਰ ਆਪਾਂ ਪਿਆਜ਼ ਪਾਵਾਂਗੇ ਪਹਿਲਾਂ, ਨਾਲ ਹੀ ਆਪਾਂ ਸ਼ਿਮਲਾ ਮਿਰਚ, ਟਮਾਟਰ। ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਇਹਨਾਂ ਨੂੰ ਆਪਾਂ ਹੌਲੀ ਹੌਲੀ ਹਿਲਾਵਾਂਗੇ। ਪੰਜ ਮਿੰਟ ਆਪਾਂ ਮੀਡੀਅਮ ਆਂਚ ਤੇ ਰਹਿਣ ਦੇਵਾਂਗੇ, ਜੋ ਕਿ ਆਪਣੇ ਪਿਆਜ਼ ਟਮਾਟਰ ਥੋੜ੍ਹੇ ਜਿਹੇ ਹਲਕੇ ਜਿਹੇ ਬਰਾਊਨ ਹੋ ਜਾਣ। ਬਹੁਤ ਸਵਾਦ ਬਣਦੇ ਆ। ਜਿਹਨੇ ਤੱਕ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੇਰੇ ਚੈਨਲ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹੁਣ ਨਾਲ ਹੀ ਆਪਾਂ ਮੈਗੀ ਦੇ ਮਸਾਲੇ ਵਾਲੇ ਪੈਕਟ ਪਾ ਦੇਵਾਂਗੇ। ਹੌਲੀ ਹੌਲੀ ਆਪਾਂ ਹਿਲਾਵਾਂਗੇ। ਬਾਕੀ ਦੇ ਮਸਾਲੇ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ ਔਰ ਥੋੜ੍ਹੀ ਜਿਹੀ ਮਿਰਚ, ਬਿਲਕੁਲ ਬੇਨੁਮੀ ਜੀ, ਕਿਉਂਕਿ ਬੱਚਿਆਂ ਨੇ ਖਾਣਾ ਹੈ ਨਾ। ਤੇ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ ਚੁਟਕੀ ਭਰ। ਔਰ ਨਾਲ ਹੀ ਥੋੜ੍ਹੀ ਜਿਹੀ ਆਪਾਂ ਸੌਸ ਪਾਵਾਂਗੇ। ਹੁਣ ਮੈਗੀ ਜਿਹੜੀ ਆਪਾਂ ਕੱਢੀ ਹੋਈ ਸੀ ਉਹ ਵਿੱਚ ਪਾ ਦੇਵਾਂਗੇ। ਫਿਰ ਆਪਾਂ ਮਿਕਸ ਕਰਦੇ ਆ। ਵਾਓ, ਦੇਖੋ ਕਿੰਨੀ ਸੋਹਣੀ ਆਪਣੀ ਮੈਗੀ ਬਣ ਕੇ ਤਿਆਰ ਹੋਈ ਹੈ, ਮਸਾਲੇਦਾਰ।
ਇਹਦੇ ਤੁਸੀਂ ਵੈਜੀਟੇਬਲ ਹੋਰ ਵੀ ਪਾ ਸਕਦੇ, ਮਟਰ ਵੀ ਪਾ ਸਕਦੇ ਜੋ, ਫਲੀਆਂ ਵੀ ਪਾ ਸਕਦੇ ਜੋ, ਜੋ ਵੀ ਤੁਹਾਡੇ ਪੇਪਰ ਹੈਗੀ ਆ ਵੈਜੀਟੇਬਲ। ਆਪਣੀ ਮੈਗੀ ਬਣ ਕੇ ਤਿਆਰ ਹੋ ਗਈ ਆ। ਮੇਰੀ ਵੀਡੀਓ ਨੂੰ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।